માન્યોક ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੇ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮ ਚਲਾਉਂਦੀਆਂ ਜਿਹੜੀਆਂ ਹਦਾਇਤਾਂ ਨੇ ਉਸ ਦੇ ਵਿੱਚ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਸ਼੍ਰੀ ਅਸ਼wini ਕਪੂਰ ਤੇ માનਯੋਗ ਐਸਪੀ ਡੀ ਅਜੇ ਰਾਜ ਸਿੰਘ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਖਜਾਨ ਸਿੰਘ ਵੱਲੋਂ ਖਜਾਨ ਸਿੰਘ ਜਿਹੜਾ ਮਾਨਕਪੁਰੇ ਦਾ ਰਹਿਣ ਵਾਲਾ ਹੈ ਇਹਦੇ ਵੱਲੋਂ ਇੱਕ ਇਨਫੋਰਮੇਸ਼ਨ ਥਾਣਾ ਕੱਚਾ ਪੱਕਾ ਵੀ ਦਿੱਤੀ ਗਈ ਕਿ ਉਹ ਮਿਤੀ 17/4/24 ਨੂੰ ਘਰ ਦੇ ਵਿੱਚ ਹਾਜ਼ਰ ਸੀਗਾ ਤੇ ਰਾਤ ਨੂੰ 11 ਵਜੇ ਫਾਇਰ ਹੋਣ ਦੀ ਆਵਾਜ਼ ਆ ਸੁਣੀਆ ਜਦੋਂ ਉਹਨੇ ਉੱਠ ਕੇ ਸਵੇਰੇ ਵੇਖਿਆ ਤੇ ਉਹ ਤੇ ਗੇਟ ਦੇ ਉੱਤੇ ਜਿਹੜੇ ਆ ਉਹ ਰੌਂਦ ਬੱਜੇ ਸੀਗੀ ਫਾਇਰ ਬੱਜੀ ਹੋਈ ਸੀਗੀ ਤੇ ਜਿਸ ਸੰਬੰਧੀ ਉਹ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਜਿਹੜੀ ਆ ਥਾਣਾ ਕੱਚਾ ਪੱਕਾ ਵਿਖੇ ਐਫ ਆਈ ਆਰ ਨੰਬਰ 12 ਡੇਟਡ 18/4/2024 33650625275498 ਆਰਮਜੈਕਟ ਜਿਹਦੇ ਵਿੱਚ ਬਾਅਦ ਦੇ ਵਿੱਚ ਵਾਧਾ ਜ਼ੁਰਮ 386 ਤੇ 25 ਹਾਰਮ ਜੈਕਟ 25 ਦੀ ਸੈਕਸ਼ਨ 6 7 ਤੇ 8 ਦਾ ਵਾਧਾ ਕੀਤਾ ਗਿਆ ਇਹ ਦਰਜ ਰਜਿਸਟਰ ਹੋਇਆ ਇਹਦੀ ਤਫ਼ਤੀਸ਼ ਜਿਹੜੀ ਆ ਬੜੇ ਟੈਕਨੀਕਲ ਤਰੀਕਿਆਂ ਦੇ ਨਾਲ ਕੀਤੀ ਗਈ ਕਿਉਂਕਿ ਇਹਦੇ ਵਿੱਚ ਸਾਨੂੰ ਉਹਨੇ ਬਾਅਦ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਕਿ ਉਹਨੂੰ ਬਜਰੀਆ ਫੋਨ ਜਿਹੜੀ 30 ਲੱਖ ਰੁਪਏ ਦੀ ਫਰੋਤੀ ਦੀ ਮੰਗ ਜਿਹੜੀ ਆ ਉਹ ਦੋਸ਼ੀਆਂ ਵੱਲੋਂ ਕੀਤੀ ਜਾ ਰਹੀ ਸੀ ਮਾਨਯੋਗ ਐਸਪੀ ਡੀ ਸਾਹਿਬ ਵੱਲੋਂ ਇੱਕ ਜਿਹੜੀ ਵਿਸ਼ੇਸ਼ ਟੀਮ ਬਣਾਈ ਗਈ ਜਿਹਦੇ ਵਿੱਚ ਸੀਆਈਏ ਸਟਾਫ ਤਰਨਤਾਰਨ ਤੇ ਜਿਹੜਾ ਥਾਣਾ ਕੱਚਾ ਪੱਕਾ ਦੀ ਫੋਰਸ ਨੇ ਬੜੀ ਜਿਹੜੀ ਆ ਬੜੇ ਕੋਸ਼ਿਸ਼ਾਂ ਦੇ ਤਹਿਤ ਜਿਹੜੀ ਆ ਇਸ ਮੁਕਦਮੇ ਨੂੰ ਜਿਹੜੇ ਸਫਲ ਬਣਾਉਣ ਦੇ ਵਿੱਚ ਜਿਹੜੀ ਬੜੀ ਕਾਮਯਾਬੀ ਹਾਸਲ ਕੀਤੀ ਮੈਂ ਇੱਥੇ ਦੱਸਣਾ ਚਾਹੁੰਦਾ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਰਸ਼ਪਾਲ ਸਿੰਘ ਤੇ ਇੰਦਰਜੀਤ ਸਿੰਘ ਦੋਨੋਂ ਜਿਹੜੇ ਆ ਉਹ ਪੰਘਾਲੇ ਪਿੰਡ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਰਿਸ਼ਪਾਲ ਸਿੰਘ ਦੇ ਪਾਸੋਂ ਜਿਹੜਾ 32 ਬੋਰ ਦਾ ਪਿਸਤੋਲ ਤੇ ਇੱਕ ਰਾਉਂਡ ਤੇ ਨਾਲ ਇਹਨਾਂ ਵੱਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਰਿਕਵਰ ਕਰ ਲਿਆ ਤੇ ਜਿਹੜਾ ਇਹ ਫੋਨ ਇਸ ਵਾਰਦਾਤ ਨੂੰ ਇੰਜਾਮ ਦੇਣ ਵਾਸਤੇ ਜਾਂ ਧਮਕੀਆਂ ਦੇਣ ਵਾਸਤੇ ਵਰਤਦੇ ਸੀ ਉਹ ਵੀ ਰਿਕਵਰ ਕਰ ਲਿਆ ਇਹਨਾਂ ਦੀ ਮੋੜਲੀ ਪੁੱਛ ਕੇ ਇਸ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ ਧਾਰਨੇ ਉਹ ਕਮਲਵੀਰ ਸਿੰਘ ਆ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਹੁਣ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਇਉਂ ਉਹਦੀ ਡਾਇਰੈਕਸ਼ਨ ਤੇ ਕੰਮ ਕਰਦੇ ਸੀ ਜਿਹੜਾ ਪਿਸਟਲ ਵੀ ਆ ਉਹ ਉਸਨੇ ਦਿੱਤਾ ਸੀ ਤੇ ਜਿਹੜਾ ਟਾਰਗੇਟ ਵੀ ਆ ਉਹ ਕਮਲਵੀਰ ਨੇ ਦਿੱਤਾ ਸੀ ਜਿਹਨੂੰ ਵੀ ਅਸੀਂ ਜਿਹੜੀ ਆ ਕਾਨੂੰਨੀ ਪ੍ਰਕਿਰਿਆ ਕਰਦੇ ਜਲਦ ਤੋਂ ਜਲਦ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਾਂਗੇ ਤੇ ਉਹਦੀ ਜਿਹੜੀ ਵਿਦੇਸ਼ ਤੋਂ ਮਗਾਉਣ ਦੀ ਪ੍ਰਕਿਰਿਆ ਉਹ ਵੀ ਅਸੀਂ ਆਰੰਭ ਕਰ ਦਾਂਗੇ ਸੋ ਇੱਥੇ ਮੈਂ ਦੱਸਣਾ ਚਾਹੁੰਦਾ ਮੈਂ ਕਿ ਕੁਝ ਨੌਜਵਾਨ ਗਲਤ ਪ੍ਰਕਾਰ ਦੇ ਵਿੱਚ ਆ ਕੇ ਤੇ ਲੋਕਾਂ ਕੋਲੋਂ ਫਰੋਤੀਆਂ ਮੰਗ ਰਹੇ ਆ ਪਰੰਤੂ ਜਿਹੜੀ ਤਰਨਤਾਰਨ ਪੁਲਿਸ ਪੂਰੀ ਤਰ੍ਹਾਂ ਚੌਕਾਨੀ ਤੇ ਆਪਣੀ ਅਲਰਟ ਆ ਤੇ ਇਦਾਂ ਦੀਆਂ ਵਾਰਦਾਤਾਂ ਕਰਨ ਵਾਲਿਆਂ ਨੂੰ ਅਸੀਂ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਦੇ ਹਾਂ ਤੁਹਾਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ ਵੀ ਖੇਮ ਕਰਨ ਵਾਲਾਕੇ ਦੇ ਵਿੱਚ ਵੀ ਕੁਝ ਵਿਅਕਤੀਆਂ ਨੇ ਜਿਹੜੀ ਐਦਾਂ ਹੀ ਫਲੋਤੀ ਦੀ ਮੰਗ ਕੀਤੀ ਸੀ ਜਿਨ੍ਹਾਂ ਨੂੰ ਫੜ ਕੇ ਵੀ ਅਸੀਂ ਜਿਹੜਾ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ ਸੋ ਇਹ ਜਿਹੜੀ ਬੜੀ ਵੱਡੀ ਸਫਲਤਾ ਅਸਰੋਹੀ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਵਰਤਿਆ ਗਿਆ ਪਿਸਟਲ ਰਾਉਂਡ ਮੋਟਰਸਾਈਕਲ ਤੇ ਮੋਬਾਈਲ ਜਿਹੜਾ ਉਹ ਬਰਾਮਦ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਕੇ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਹੋਰ ਅਜਿਹੀਆਂ ਕਿਹੜੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਰਹੇ ਥੈਂਕ ਯੂ